ਸੰਗਤ ਜੀ, ਆਪਾਂ ਸਹਸਕ੍ਰਿਤੀ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਨਾਲ ਉਹਨਾਂ ਦੇ ਵਿਸਰਾਮ ਦੱਸ ਰਹੇ ਹਾਂ। ਪੰਕਤੀ ਤੁਸੀਂ ਵੇਖ ਰਹੇ ਹੋ ਲਿਖੀ, ਪਾਸ਼ੰ ਕਰੋਤ ਅਗਰ ਨੀਵ ਹੈ, ਨਿਰਾਸੰ ਆਸ ਪੂਰਨ ਹੈ। ਅਗਰ ਨੀਵ ਹੈ ਤੇ ਵਿਸਰਾਮ ਲਾਉਣਾ ਹੈ। ਇਸ ਨੂੰ ਜਲਦੀ ਦੇ ਨਾਲ ਉਚਾਰਨ ਕਰਨਾ ਹੈ, ਇਕੱਠਾ ਹੀ ਉਚਾਰਨ ਕਰਨਾ ਹੈ। ਗੱਗੇ ਦੇ ਪੈਰ ਵਿੱਚ ਰਰ ਲੱਗਾ ਹੈ। ਅਗਰ ਨੀਵ ਹੈ,
ਅਗਰ ਅਣੀਵ ਹੈ।
ਇਕੱਠਾ ਹੀ ਉਚਾਰਨ ਕਰਨਾ ਹੈ, ਅਗਰ ਨੀਵ ਹੈ।
ਅਗਰ ਅਣੀਵ ਹੈ।
ਹਾਂ, ਸਮਝ ਲੱਗੀ ਨਾ ਇਸ ਦੀ?
ਹਾਂਜੀ।
ਇੱਥੇ ਵਿਸਰਾਮ ਲਾਉਣਾ ਹੈ। ਨਿਰਾਸੰ ਆਸ ਪੂਰਨ ਹੈ, ਨਿਰਧਨ ਭਯੰ ਤਨਵੰਤ ਹੈ। ਤਨਵੰਤ ਹੈ ਤੇ ਵਿਸਰਾਮ ਹੈ। ਇਸ ਨੂੰ ਭਯੰਗ ਬੋਲਣਾ ਹੈ। ਠੀਕ ਆ। ਹੁਣ ਤੁਹਾਡੇ ਮਨ ਵਿੱਚ ਵਿਚਾਰ ਆਉਂਦਾ ਹੋਵੇਗਾ ਕਿ ਭਯੰਗ ਕਿਵੇਂ ਬਣੇਗਾ, ਇੱਥੇ ਲੱਗਾ ਜਈਆ। ਭਯੰਗ ਤੇ ਬਣਦਾ ਹੈ ਈਡੀ ਸਿਹਾਰੀ ਐੜੇ ਟਿੱਪੀ, ਠੀਕ ਆ, ਪਰ ਇੱਥੇ ਜਈਆ ਲੱਗਾ ਹੈ। ਇਸ ਨੂੰ ਬੋਲਣ ਵਾਸਤੇ ਆਪਾਂ ਤੁਹਾਨੂੰ ਸਪੈਲਿੰਗ ਦੱਸਦੇ ਹਾਂ, ਭੱਬਾ ਈਡੀ ਸਿਹਾਰੀ ਐੜੇ ਟਿੱਪੀ ਭਯੰਗ।
ਭਯੰਗ।
ਭਯੰਗ ਇਸ ਤਰ੍ਹਾਂ ਉਚਾਰਨ ਕਰਨਾ ਹੈ। ਜੋ ਗੁਰਬਾਣੀ ਵਿੱਚ ਲਿਖਿਆ ਹੈ ਬੋਲਣਾ ਉਸ ਤਰ੍ਹਾਂ ਹੀ ਹੈ, ਪਰ ਜੇ ਇਹਨਾਂ ਦੀ ਜਿਹੜੀ ਆਵਾਜ਼ ਨਿਕਲ ਰਹੀ ਹੈ ਜਈਏ ਦੀ, ਭਯੰਗ ਦੀ ਜਿਵੇਂ ਆਵਾਜ਼ ਨਿਕਲਦੀ ਪਈ ਹੈ, ਉਹ ਤੁਹਾਨੂੰ ਸਪੈਲਿੰਗ ਦੱਸਦੇ ਆ, ਭੱਬਾ ਈਡੀ ਸਿਹਾਰੀ ਐਡੇ ਟਿੱਪੀ ਭਯੰਗ।
ਭਯੰਗ।
ਹਾਂ, ਸਮਝ ਲੱਗੀ ਨਾ?
ਹਾਂਜੀ।
ਤਨਵੰਤ ਹੈ ਤੇ ਵਿਸਰਾਮ ਲਾਉਣਾ ਹੈ।
ਠੀਕ ਹੈ ਜੀ।
ਰੋਗੀਆਂ ਰੋਗ ਖੰਡਨ ਹੈ, ਰੋਗੀਆਂ ਰੋਗ ਖੰਡਨ ਹੈ, ਖੰਡਨ ਹੈ ਇਕੱਠੇ ਪੜਨਾ ਹੈ। ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।
ਪੰਕਤੀ ਆਉਂਦੀ ਹੈ ਭਗਤਿਆਂ ਭਗਤ ਦਾਨੰ, ਇੱਥੇ ਵਿਸਰਾਮ ਹੈ। RAM ਨਾਮ ਗੁਣ ਕੀਰਤਨ ਹੈ, ਇਸ ਨੂੰ ਭਗਤਿੰਗ ਬੋਲਣਾ ਹੈ। ਇੱਥੇ ਤੱਤੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਸ ਨੇ ਐੜਾ ਬਣ ਜਾਣਾ ਹੈ। ਠੀਕ ਹੈ। ਹੁਣ ਤੁਹਾਡੇ ਮਨ ਵਿੱਚ ਇਹ ਵਿਚਾਰ ਆਉਂਦਾ ਹੋ ਕਿ ਐੜਾ ਕਿਵੇਂ ਬਣੇਗਾ, ਇੱਥੇ ਜਈਆ ਲੱਗਾ ਹੈ। ਪਰ ਜੇ ਆਪਾਂ ਜਦੋਂ ਆਵਾਜ਼ ਕੱਢਦੇ ਭਗਤਿਆਂ ਭਗਤਿਆਂ, ਤੱਤੇ ਸਿਹਾਰੀ ਲੱਗਦੀ ਪਈ ਹੈ ਤੇ ਐੜੇ ਟਿੱਪੀ ਲੱਗਦੀ ਪਈ ਹੈ, ਭਗਤਿਆਂ ਲੱਗਦੀ ਪਈ ਹੈ ਨਾ?
ਹਾਂਜੀ।
ਹਾਂ, ਤੇ ਇਹ ਜਿਹੜੀ ਪੰਕਤੀ ਲਿਖੀ ਹੈ ਇਹਦੇ ਵਿੱਚ ਆਪਾਂ ਔਂਕੜ ਦਲੈਂਕੜ ਸਿਹਾਰੀ ਬਿਹਾਰੀ ਨਹੀਂ ਲਾ ਸਕਦੇ, ਪਰ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੀ ਆਵਾਜ਼ ਕੱਢ ਨਿਕਲਦੀ ਪਈ ਹੈ ਉਹ ਨਿਕਲਦੀ ਹੈ ਭੱਬਾ ਗੱਗਾ ਤੱਤੇ ਸਿਹਾਰੀ ਐੜੇ ਟਿੱਪੀ ਭਗਤਿਆਂ।
ਭਗਤਿਆਂ।
ਹਾਂ, ਭਗਤਿਆਂ ਇਸ ਨੂੰ ਉਚਾਰਨਾ ਹੈ, ਆਪਾਂ ਉਸ ਦੇ ਸਪੈਲਿੰਗ ਦੱਸਦੇ ਪਏ ਆ। ਠੀਕ ਆ?
ਠੀਕ ਹੈ ਜੀ।
ਇਸ ਨੂੰ ਭਗਤਿੰਗ ਪੜ੍ਹਨਾ ਹੈ, ਤੱਤੇ ਸਿਹਾਰੀ ਐੜੇ ਟਿੱਪੀ ਭਗਤਿਆਂ ਭਗਤਿਆਂ ਭਗਤ ਦਾਨੰ ਵਿਸਰਾਮ। ਰਾਮ ਨਾਮ ਗੁਣ ਕੀਰਤਨ ਹੈ, ਕੀਰਤਨ ਹੈ ਪੜ੍ਹਨਾ, ਕੀਰਤਨ ਹੈ ਨਹੀਂ ਪੜ੍ਹਨਾ।
ਠੀਕ, ਕਈ ਗੁਰਬਾਣੀ ਦੇ ਵਿੱਚ ਕਈ ਥਾਂ ਤੇ ਕੀਰਤਨ ਆਉਂਦਾ ਹੈ, ਕੱਕੇ ਬਿਹਾਰੀ ਆਉਂਦਾ ਹੈ, ਪਰ ਸਾਰੀਆਂ ਸੰਗਤਾਂ ਕੀਰਤਨ ਪੜ੍ਹਦੀਆਂ, ਕੀਰਤਨ ਸਿਹਾਰੀ ਲਾ ਕੇ ਕੀਰਤਨ, ਸਿਹਾਰੀ ਕੀਰਤਨ ਦੇ ਨਾਲ ਹੁੰਦੀ ਹੈ। ਜੇ ਉਹਨੂੰ ਬਿਹਾਰੀ ਪੜ੍ਹਦਾ, ਬਿਹਾਰੀ ਲੱਗੀ ਹੈ ਨਾ, ਕੀਰਤਨ।
ਕੀਰਤਨ।
ਹਾਂ, ਜਿਵੇਂ ਆਪਾਂ ਕਹਿੰਦੇ ਨਾ ਕਿ ਫਲਾਣੀ ਥਾਂ ਤੇ ਕੀਰਤਨ ਹੋ ਰਿਹਾ ਹੈ, ਤੇ ਸੰਗਤਾਂ ਉਹ ਕੀਰਤਨ ਕਹਿੰਦੀਆਂ, ਕੀਰਤਨ ਹੋ ਰਿਹਾ, ਉਹ ਸਿਹਾਰੀ ਲਾ ਦਿੰਦੀ ਹੈ, ਪਰ ਬਿਹਾਰੀ ਦੇ ਨਾਲ ਕੀਰਤਨ ਬਣਦਾ ਹੈ। ਇੱਥੇ ਲੱਗੀ ਬਿਹਾਰੀ, ਕੀਰਤਨ।
ਕੀਰਤਨ।
ਬਿਹਾਰੀ ਦੀ ਆਵਾਜ਼ ਕੱਢਣੀ ਕੀ, ਠੀਕ ਆ, ਕੀਰਤਨ।
ਠੀਕ ਹੈ।
ਇੱਥੇ ਜਿਹੜਾ ਹਾਹਾ ਲੱਗਾ, ਇਹ ਹਾਹਾ ਨਾਲ ਉਚਾਰਨ ਕਰਨਾ ਹੈ। ਕੀਰਤਨ ਹੈ।
ਕੀਰਤਨ ਹੈ।
ਹਾਂ, ਉਹ ਕੀਰਤਨ ਜਿਹੜਾ ਤੁਹਾਨੂੰ ਦੱਸਿਆ, ਜਿਹੜਾ ਗੁਰਬਾਣੀ ਵਿੱਚ ਕਈ ਥਾਂ ਤੇ ਲਿਖਿਆ ਹੈ।
ਹਾਂਜੀ।
ਕੀਰਤਨ ਇੱਥੇ ਲੱਗਾ, ਇੱਥੇ ਹਾਹਾ ਲੱਗਾ, ਇੱਥੇ ਹਾਹਾ ਨਾਲ ਪੜ੍ਹਨਾ ਹੈ, ਕੀਰਤਨ ਹੈ।
ਕੀਰਤਨ ਹੈ।
ਹਾਂ, ਰਾਮ ਨਾਮ ਗੁਣ ਕੀਰਤਨ ਹੈ। ਸਮਝ ਲੱਗੀ ਇਸ ਦੀ?
ਹਾਂਜੀ।
ਪਾਰ ਬ੍ਰਹਮ ਪੁਰਖ ਦਾਤਾਰ ਹੈ, ਇੱਥੇ ਵਿਸਰਾਮ ਹੈ, ਦਾਤਾਰ ਹੈ ਤੇ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਦਤਾਰੈ ਨਹੀਂ ਪੜ੍ਹਨਾ, ਦੱਦੇ ਕੰਨਾ ਲੱਗਾ ਹੈ। ਦਾ ਤਾਰ ਹੈ, ਦਾਤਾਰ ਹੈ।
ਦਾਤਾਰ ਹੈ।
ਹਾਂ, ਇਕੱਠਾ ਹੀ ਪੜ੍ਹਨਾ ਹੈ, ਦਾਤਾਰ ਹੈ।
ਦਾਤਾਰ ਹੈ।
ਹਾਂ, ਨਾਨਕ ਗੁਰ ਸੇਵਾ ਕਿੰਗ ਨਾ ਲੱਭਿਅਤੇ। ਇਸ ਨੂੰ ਕਿੰਗ ਨਹੀਂ ਪੜ੍ਹਨਾ, ਕਿ ਜੇ ਤੁਸੀਂ ਆਖੋ ਕਿੰਗ ਪੜ੍ਹਨਾ, ਅੱਗੇ ਗੱਗਾ ਲਾ ਕੇ ਉਚਾਰਨ ਨਹੀਂ ਕਰਨਾ। ਕੱਕੇ ਸਿਹਾਰੀ ਉੱਤੇ ਟਿੱਪੀ ਏ, ਕਿੰਗ।
ਕਿੰਗ।
ਹਾਂ, ਕਿੰਗ ਨਾ, ਇੱਥੇ ਨੰਨਾ ਮੁਕਤ ਹੈ। ਕਿੰਗ ਨਾ ਲੱਭੇ ਅਤੇ, ਇੱਥੇ ਜਈਆ ਲੱਗਾ ਭੱਬੇ ਥੱਲੇ, ਇਹਨੇ ਐੜਾ ਬਣ ਜਾਣਾ ਅਤੇ। ਸਮਝ ਲੱਗੀ ਨਾ?
ਹਾਂਜੀ।
ਲੱਲਾ ਭੱਬਾ ਐੜਾ ਤੇ ਤੱਤੇ ਲਾ, ਲੱਭੇ ਅਤੇ।
ਲੱਭੇ ਅਤੇ।
ਹਾਂ, ਕਿੰਗ ਨਾ ਲੱਭੇ ਅਤੇ।
ਕਿੰਗ ਨਾ ਲੱਭੇ ਅਤੇ।
ਭਗਤਿਅੰ ਭਗਤ ਦਾਨੰ RAM ਨਾਮ ਗੁਣ ਕੀਰਤਨ ਹੈ, ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿੰਗ ਨਾ ਲੱਭੇ ਅਤੇ। ਸਮਝ ਲੱਗੀ ਸਾਰੀ ਪੰਕਤੀ ਦੀ?
ਹਾਂਜੀ।
ਕੋਈ ਵਿਸਰਾਮ ਪਤਾ ਨਾ ਲੱਗਿਆ ਹੋਵੇ।
ਬਬੀ ਲਾਸਟ ਪੰਕਤੀ ਵਿਸਰਾਮ ਦੱਸੀ। ਪਾਰ ਬ੍ਰਹਮ।
ਹਾਂ, ਪਾਰ ਬ੍ਰਹਮ, ਪਾਰ ਬ੍ਰਹਮ ਪੁਰਖ ਦਾਤਾਰ ਹੈ, ਦਾਤਾਰ ਹੈ ਤੇ ਵਿਸਰਾਮ ਲਾਉਣਾ।
ਠੀਕ ਹੈ ਜੀ।
ਇਸ ਦਾ ਦਾਨੰਗ ਤੇ ਆ।
ਠੀਕ ਹੈ ਜੀ।
ਇਸ ਦਾ ਦਾਤਾਰ ਹੈ ਤੇ ਆ।
ਠੀਕ ਹੈ।
ਸਮਝ ਲੱਗੀ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।